ਮਿੱਤਰੋ, ਜੇ ਤੁਸੀਂ ਚਾਹੁੰਦੇ ਹੋ ਨਾ ਵੀ ਹਸਪਤਾਲਾਂ ਤੋਂ ਬਚੀਏ, ਡਾਕਟਰਾਂ ਤੋਂ ਬਚੀਏ, ਬਿਮਾਰੀਆਂ ਤੋਂ ਬਚੀਏ, ਤਾਂ ਸੱਜਣੋ 10-11 ਹਜ਼ਾਰ ਰੁਪਇਆ ਖਰਚ ਲਿਆ ਕਰੋ। ਇੱਕ ਵਾਰੀ ਖਰਚਣਾ, ਮੁੜ ਕੇ ਕਿੰਨਾ ਟਾਈਮ ਲੋੜ ਨਹੀਂ ਗੀ, 5-7 ਸਾਲ, 5-7 ਸਾਲ ਤਾਂ ਜ਼ਰੂਰਤ ਹੀ ਨਹੀਂ ਗੀ।
ਆਰਾਮ ਨਾਲ ਬਾਈ ਜੀ।
ਤੇ ਇੱਕ ਘੰਟਾ ਕੱਢ ਲਿਆ ਕਰੋ। ਕਿਉਂ ਜੀ? ਇੱਕ ਘੰਟਾ ਬਹੁਤ ਆ ਹਨਾ? ਹਾਂ, ਇੱਕ ਘੰਟਾ। ਤੇ ਬਾਕੀ ਆਹ ਚੀਜ਼ ਲਓ ਯਾਰ, ਨਜ਼ਾਰਾ ਪੂਰਾ। ਆਪਾਂ ਇਹ 2017 ਚ ਲਿਆ ਸੀ ਪਹਿਲਾ ਸਾਈਕਲ ਹਨਾ, ਉਸ ਤੋਂ ਬਾਅਦ ਹੁਣ ਦੁਬਾਰਾ ਦੂਆ ਲੈ ਰਹੇ ਹਾਂ ਤੇ 7 ਸਾਲ ਹੀ ਆਪਣਾ ਹੋ ਗਿਆ। ਸੁਧਾਰ ਖੜੇ ਆ ਆਪਣੇ, ਆਪਣਾ ਮੋਨੂ ਆ, ਸੋਨੂ ਵੀਰ ਹੁਣੀ ਨੇ। ਤੇ ਵੈਸੇ ਤਾਂ ਇਹਨਾਂ ਦਾ ਵੱਡਾ ਉਧਰ ਸ਼ੋਰੂਮ ਆ ਜਿਹੜਾ ਮੇਨ ਅੱਡੇ 'ਚ ਆ ਸੁਧਾਰ, ਤੇ ਇੱਕ ਦੁਕਾਨ ਇੱਧਰ ਆ। ਤੇ ਇੱਥੇ ਅੱਜ ਆਪਾਂ ਜਿਹੜਾ ਨਵਾਂ ਸਾਈਕਲ ਲੈ ਕੇ ਚੱਲੇ ਆ। ਤੇ ਪਹਿਲਾਂ ਤਾਂ ਸੱਜਣ ਮਿੱਤਰ ਜੀ ਇਹਨਾਂ ਨੇ ਵਧਾਈਆਂ ਦੇਣਾ ਦੇ ਦਿਓ ਆਪਾਂ ਨੂੰ, ਕਰਾਂਗੇ ਪਾਰਟੀ ਫਿਰ ਸਾਰਿਆਂ ਨੂੰ। ਤੇ ਸੋ ਆਪਣੇ ਵੀਰ ਉਹਨਾਂ ਦਾ ਨੰਬਰ ਵੀ ਦੇਵਾਂਗੇ। ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਵੀ ਜਿਹੜਾ ਰੇਟ ਆ ਬਿਲਕੁਲ ਜਾਇਜ਼ ਰੇਟ ਇਹ ਦੁਕਾਨ ਤੇ, ਤੇ ਇੱਕ ਨੰਬਰ ਚੀਜ਼। ਇਕੱਲੀ ਕਹਿਣ ਵਾਲੀ ਗੱਲ ਨਹੀਂ ਵੀ ਆਪਣੀ ਯਾਰੀ ਦੋਸਤੀ ਆ ਉਸ ਗੱਲੋਂ ਨਹੀਂ, ਜਿਹੜੀ ਇਹ ਤੁਸੀਂ ਆਪ ਪ੍ਰੈਕਟੀਕਲ ਕਰਕੇ ਦੇਖ ਲਿਓ। ਆਪਾਂ ਜਿੰਨੇ ਬੰਦੇ ਭੇਜੇ ਬਈ ਸਾਰੇ ਖੁਸ਼ ਆ, ਜਿੰਨੇ ਹੁਣ ਤੱਕ ਤੁਹਾਡੇ ਕੋਲੋਂ ਸਾਈਕਲ ਲੈ ਕੇ ਗਏ ਨੇ ਨਾ, ਉਹ ਸਾਰੇ ਖੁਸ਼ ਨੇ ਵੀ ਕਹਿੰਦੇ ਯਾਰ ਬੰਦੇ ਰੇਟ ਜਾਇਜ਼ ਨੇ ਤੇ ਕੁਆਲਿਟੀ ਇੱਕ ਨੰਬਰ ਆ। ਤੇ ਤੀਜਾ ਚੌਥਾ ਇਹ ਆਪਣੇ ਕਿਉਂ ਗੁਰਜੋਤ ਲੈ ਕੇ ਗਿਆ ਆਪਣੇ ਕਰਨ ਹੋਣੀ ਸਾਰੇ ਹਨਾ। ਤੇ ਸੋ ਸੁਧਾਰ ਬਾਜ਼ਾਰ ਲੁਧਿਆਣਾ ਜ਼ਿਲ੍ਹਾ, ਤੇ ਇੱਕ ਨੰਬਰ ਕੁਆਲਿਟੀ ਮਿਲੂਗੀ ਤੇ ਰੇਟ ਜਾਇਜ਼ ਮਿਲਣਗੇ ਬਿਲਕੁਲ। ਤੇ ਬਾਕੀ ਬਾਹਲੀ ਗੱਲਬਾਤ ਹੋਊਗੀ ਤਾਂ ਦੱਸ ਦਿਓ ਵੀ malwa live 365 ਤੇ ਵੀਡੀਓ ਦੇਖੀ ਸੀਗੀ, ਤੇ ਫੇਰ ਥੋੜੀ ਜੀ
ਬਾਈ ਜੀ ਦੇ ਆਏ ਸਪੈਸ਼ਲ ਡਿਸਕਾਊਂਟ, ਪੱਕਾ ਜੀ ਪੱਕਾ।
ਹੋਰ ਡਿਸਕਾਊਂਟ ਹੋ ਜਾਊਗਾ। ਹਾਂ ਚਲੋ ਕਰੋਗੇ, ਯਾਨੀ ਜਿਹੜਾ ਕਹੂਗਾ ਵੀ malwa live 365 ਤੇ ਵੀਡੀਓ ਦੇਖੀ ਆ ਬਈ ਉਹਨੂੰ ਮਤਲਬ ਵੱਧ ਤੋਂ ਵੱਧ ਮਾਣ ਤਾਣ ਹਨਾ।
ਪੱਕਾ ਵੀਰੇ ਤੁਹਾਡੇ ਲਈ। ਮੈਂ ਕਹਿੰਦਾ ਜਿੰਨਾ ਕਹੋ ਵੱਧ ਤੋਂ ਵੱਧ ਤੁਹਾਡਾ ਪੱਕਾ ਜੀ।
ਚਲੋ ਬਾਕੀ ਦੇ ਪੈਸੇ ਤੁਹਾਡੇ ਰੇਟ ਜਾਇਜ਼ ਨੇ, ਤੇ ਉਹ ਤਾਂ ਚਲੋ ਮਾਣ ਤਾਣ ਹੀ ਹੁੰਦਾ ਹਨਾ, ਬੰਦੇ ਨੂੰ ਆਏ ਨੂੰ ਵਧੀਆ ਬੁਲਾਉਣਾ, ਚਾਹ ਪਾਣੀ ਪਿਲਾਉਣੀ, ਇਹ ਵੱਡੀ ਗੱਲ ਹੁੰਦੀ ਆ।
ਆਏ ਦਾ ਪੱਕਾ ਜੀ।
ਤੇ ਬਾਕੀ ਸੱਚ ਇੱਕ ਰਾਏਕੋਟ ਜਿਹੜੇ ਉਧਰਲੇ ਏਰੀਏ ਵਾਲੇ ਭਰਾ ਨੇ, ਇੱਕ ਜਿਹੜਾ ਸ਼ੋਰੂਮ ਆ ਰਾਏਕੋਟ ਜੋ ਆਪਣੇ ਬਾਬੇ ਵਾਲਾ ਚੌਂਕ ਆ, ਬਾਬਾ ਜੀ ਆਪਣੇ ਹਰੀ ਸਿੰਘ ਨਲਵਾ ਚੌਂਕ ਆ, ਉਹ ਚੌਂਕ ਦੇ ਵਿੱਚ ਹੀ ਜਿਹੜੀ ਆਪਣੇ ਇੱਕ ਉੱਥੇ ਸ਼ੋਰੂਮ ਆ ਜੀ। ਤੇ ਬਾਕੀ ਇੱਕ ਇੱਥੇ, ਇੱਕ ਆਪਣੇ ਸੁਧਾਰ ਮੇਨ ਬਾਜ਼ਾਰ ਦੇ ਵਿੱਚ। ਬਹੁਤ ਵਧੀਆ ਕਿਰਪਾ ਬਾਬੇ ਦੀ, ਤਿੰਨ ਮਤਲਬ ਦੁਕਾਨਾਂ ਨੇ ਵੀਰ ਉਹਨਾਂ ਦੀਆਂ ਤੇ ਕੰਮ ਇੱਕ ਨੰਬਰ ਆ। ਤੇ ਆਪਣਾ ਵੀਡੀਓ ਇਹੀ ਸੀ ਪਾਉਣ ਦਾ ਬਈ ਜਿਹੜੀ ਸਿਹਤ ਆ ਇਹਦੇ ਨਾਲੋਂ ਹੋਰ ਕੋਈ ਚੀਜ਼ ਉੱਪਰ ਨਹੀਂ ਹੈਗੀ। ਸਭ ਤੋਂ ਵੱਡੀ ਜੇ ਤੁਹਾਡੀ ਸਿਹਤ ਆ, ਤੰਦਰੁਸਤ ਹੋ, ਠੀਕ ਹੈ ਨਾ। ਦੇਖੋ ਆਪਾਂ ਤਾਂ 1 ਘੰਟਾ 1.5 ਘੰਟਾ ਭਰਾਵੋ ਦਈਦਾ ਗੇੜਾ ਗੂੜਾ, 10-12 ਕਿਲੋਮੀਟਰ ਜਿਹੜਾ ਸਾਈਕਲ ਚਲਾ ਕੇ ਆਈਦਾ, ਤੁਹਾਨੂੰ ਪਤਾ ਜਿਹੜੇ ਆਪਣੇ ਨਾਲ ਜੁੜੇ ਹੋਏ ਹੋ ਸਾਰੇ ਭਰਾ। ਤੇ ਤੁਹਾਨੂੰ ਅੱਜ ਆਪਾਂ ਇਹ ਵੀ ਨਵੀਂ ਗੱਡੀ ਲਈ ਕਰਕੇ ਵੀਡੀਓ ਪਾਈ ਆ ਵੀ ਅੱਜ ਆਪਾਂ ਪਹਿਲਾਂ ਆਪਣਾ ਸਾਈਕਲ ਉਹ ਵੀ ਇੱਥੇ ਹੁਣ ਖੜਾ ਵੀਰ ਉਹਨਾਂ ਕੋਲੇ ਖੜਾਤਾ, ਆਪਾਂ ਵਿੱਚ ਦੇਤਾ ਇਹਨਾਂ ਨੂੰ, ਛੱਡਤਾ ਉਹ।